ਸਰ ਮੈਂ ਅੱਜ ਆਕਾਸ਼ਦੀਪਸ ਦੇ ਘਰੇ ਪਹੁੰਚਿਆ ਇਹ ਚਹਿਲਾ ਪਿੰਡ ਹੈ ਔਰ ਮੇਰੇ ਨਾਲ ਸਾਡੇ ਜਿਹੜੇ ਸਹਾਇਕ ਇੰਚਾਰਜ ਨੇ ਰਵਿੰਦਰ ਢਲਵੀ ਜੀ ਉਹ ਵੀ ਪਹੁੰਚੇ ਹੈ ਔਰ ਮੇਰੇ ਮਨ ਨੂੰ ਬੜਾ ਦੁੱਖ ਲੱਗਿਆ ਇੱਥੇ ਆ ਕੇ ਕੀ ਨਾ ਪੰਜਾਬ ਸਰਕਾਰ ਦਾ ਤੇ ਨਾ ਹੀ ਕੋਈ ਕੇਂਦਰ ਸਰਕਾਰ ਦਾ ਵਿਅਕਤੀ ਇੱਥੇ ਕੋਈ ਚਿੱਠੀ ਪੱਤਰ ਲੈ ਕੇ ਆਇਆ ਨਾ ਅਗਨੀਵੀਰ ਨੂੰ ਸਰਕਾਰੀ ਸਨਮਾਨ ਮਿਲਿਆ ਸ਼ਹਾਦਤ ਦੇ ਸਮੇ ਤੇ ਨਾ ਹੀ ਉਹਨੂੰ ਸਰਕਾਰੀ ਐਂਬੂਲੈਂਸ ਉਪਲਬਧ ਹੋਈ ਮੈਨੂੰ ਉਹ ਨੌਜਵਾਨ ਸਾਥੀਆਂ ਨੇ ਦੱਸਿਆ ਉਹਨਾਂ ਦੇ ਛੋਟੇ ਭਰਾ ਨੇ ਦੱਸਿਆ ਤੇ ਜਿਹੜੇ ਟ੍ਰੇਨਿੰਗ ਕਰਾਉਦੇ ਆ ਕੋਚ ਸਾਹਿਬ ਕਿ ਸਾਨੂੰ ਸੁਨੇਹਾ ਲਾ ਦਿੱਤਾ ਗਿਆ ਕਿ ਆਕਾਸ਼ਦੀਪ ਪੂਰਾ ਹੋ ਗਿਆ ਤੇ ਅਸੀਂ ਪ੍ਰਾਈਵੇਟ ਐਂਬੂਲੈਂਸ ਤੇ ਉਹਨੂੰ ਇਸ ਪਿੰਡ ਚ ਲਿਆਦਾ ਗਿਆ ਫੋਨ ਤੱਕ ਡੀ ਸੀ ਐਸ ਐਸ ਪੀ ਨੇ ਆ ਕੇ ਹਾਂ ਦਾ ਨਾਰਾ ਨਹੀਂ ਮਾਰ ਰਿਆ ਪਿਓ ਚੀਕਾ ਮਾਰਦਾ ਮੈਨੂੰ ਕਹਿੰਦਾ ਕਿ ਸਾਰੇ ਆਉਂਦੇ ਆ ਤੁਸੀਂ ਡੀ ਸੀ ਐਸ ਐਸ ਪੀ ਨੂੰ ਬੁਲਾ ਕੇ ਦੇਓ ਇੱਥੇ ਮੇਰੇ ਕੋਲੇ ਅਧਿਕਾਰ ਤਾਂ ਹੈ ਨਹੀਂ ਕੋਈ ਡੀ ਸੀ ਐਸ ਐਸ ਪੀ ਨੂੰ ਬੁਲਾਉਣ ਦਾ ਲੇਕਿਨ ਮੈਂ ਐਸ ਐਸ ਪੀ ਨੂੰ ਟੈਲੀਫੋਨ ਕੀਤਾ ਤੇ ਡੀ ਸੀ ਨੂੰ ਕੀ ਸ਼ਰਮ ਮਾੜੀ ਮੁੱਟੀ ਆਉਣੀ ਚਾਹੀਦੀ ਸੀ ਤੁਸੀਂ ਜਿਹੜਾ ਡੀ ਸੀ ਹੁੰਦਾ ਉਹ ਜ਼ਿਲ੍ਹੇ ਦਾ ਮਾਲਕ ਹੁੰਦਾ ਉਹ ਕੰਮ ਸੇ ਕੰਮ ਈਡੀ ਵੱਡੀ ਕਠਿਨਾ ਕਰਮ ਹੋਵੇ ਭਾਵੇਂ ਸਰਕਾਰ ਕੋਈ ਦਿੰਦੀ ਹੋਵੇ ਨਾ ਦਿੰਦੀ ਹੋਵੇ ਲੇਕਿਨ ਹਾਂ ਦਾਦਾਰਾ ਮਾਰਨੇ ਇਥੇ ਇਹਨਾਂ ਦੀ ਪਰਿਵਾਰ ਦੀ ਗੱਲ ਜਰੂਰ ਸੁਣਨ ਵਾਸਤੇ ਆਉਂਦਾ ਇਸੇ ਕਰਕੇ ਤਾਂ ਅਸੀਂ ਅਗਨੀਵਾਰ ਸਕੀਮ ਦੀ ਅਗਨੀਵੀਰ ਸਕੀਮ ਦੀ ਨਖੇਦੀ ਕਰਦੇ ਰਹੇ ਹਾਂ ਰਾਹੁਲ ਗਾਂਧੀ ਲੜਦੇ ਰਹੇ ਐ ਫੇਰ ਮੇਰੀ ਪਰਿਵਾਰ ਨਾਲ ਹੁਣ ਡਿਟੇਲ ਚ ਗੱਲਬਾਤ ਹੋਈ ਐ ਰਾਹੁਲ ਗਾਂਧੀ ਜੀ ਨੇ ਵੀ ਹੁਣੇ ਤੁਹਾਡੇ ਸਨਮੁਖ ਪਰਿਵਾਰ ਨਾਲ ਸ਼ਹੀਦ ਦੇ ਪਰਿਵਾਰ ਨਾਲ ਗੱਲ ਕੀਤੀ ਐ ਔਰ ਇਹਨਾਂ ਦੀ ਮੰਗ ਹੈ ਕਿ ਸਾਡੇ ਮੁੰਡੇ ਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹ ਸਹਾਇਤਾ ਰਾਸ਼ੀ ਪੰਜਾਬ ਸਰਕਾਰ ਕਰੋੜ-ਕਰੋੜ ਰੁਪਏ ਦਿੰਦੀ ਸੀ ਫੌਜ ਵਾਲਿਆਂ ਨੂੰ। ਕੇ ਇਸ ਵੇਰੀ ਕੀ ਹੋ ਗਿਆ? ਆਕਾਸ਼ਦੀਪ ਵੇਰੀ ਕੋਈ ਪੰਜਾਬ ਦਾ ਖਜ਼ਾਨਾ ਮੁੱਕ ਗਿਆ? ਕਿ ਇਸ ਮੁੰਡੇ ਨੂੰ ਜਿਹਨੇ 20 ਸਾਲ ਦਾ ਪੁੱਤ ਗਵਾ ਲਿਆ ਔਰੀ ਮਾਂ ਠੀਕਾ ਮਾਰ ਰਹੀ ਹੈ। ਸਵਾ 6 ਫੁੱਟ ਦਾ ਜਵਾਨ। ਉਹਦਾ ਕੀ قصੂਰ ਹੈ? ਸ਼ਰਮ ਆਉਣੀ ਚਾਹੀਦੀ ਸੀ ਕਿ ਅਸੀਂ ਉਹਨੂੰ ਪੰਜਾਬ ਉਨਾਂ ਨੂੰ ਤਾਂ ਨਹੀਂ ਆਈ ਦਿੱਲੀ ਵਾਲਿਆਂ ਨੂੰ ਪੰਜਾਬ ਸਰਕਾਰ ਡੀਸੀ ਭੇਜਦਾ ਸਰਕਾਰੀ ਐਂਬੂਲੈਂਸ ਤੇ ਸਰਕਾਰੀ ਸਨਮਾਨ ਨਾਲ ਜੇ ਉਹਨੂੰ ਵਿਦਾਇਗੀ ਕਰ ਦਿੰਦੇ ਤਾਂ ਫੇਰ ਕੋਈ ਫਰਕ ਪੈ ਜਾਣਾ ਸੀ ਹਜ਼ਾਰਾਂ ਪੁਲਿਸ ਵਾਲੇ ਸੜਕਾਂ ਤੇ ਖੜੇ ਰਹਿੰਦੇ ਐ ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਨਿਰਾਦਰ ਹੋਇਆ ਇੱਕ ਉਸ ਵਿਅਕਤੀ ਦਾ ਜਿਹੜਾ ਦੇਸ਼ ਦੇ ਲਈ ਜਿਹਨੇ ਜਾਨ ਦਿੱਤੀ ਹੈ ਅੱਜ ਸਮੁੱਚੀ ਕਾਂਗਰਸ ਪਹਿਲਾਂ ਵੀ ਬੱਬੂ ਬਰਾੜ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਉਹਨਾਂ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਸਨ ਅੱਜ ਦਲਵੀ ਸਾਹਿਬ ਮੈਂ ਤੇ तमाम ਸਾਰੇ ਸਾਥੀ ਇੱਥੇ ਪਹੁੰਚੇ ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ ਔਰ ਹਮੇਸ਼ਾ ਰਾਹੁਲ ਗਾਂਧੀ ਨੇ ਅਗਦੀ ਵੀਰ ਲੋਕਾਂ ਦੀ ਔਰ ਸਕੀਮ ਦੇ ਖਿਲਾਫ ਲੜਾਈ ਲੜੀ ਹੈ ਆਉਣ ਵਾਲੇ ਸਮੇਂ 'ਚ ਅਸੀਂ ਰਾਜਨਾਥ ਸਿੰਘ ਨੂੰ ਪੱਤਰ ਵੀ ਲਿਖਾਂਗਾ ਔਰ ਟਾਈਮ ਮੰਗੇ ਮੈਂ ਮਾਪੇ ਨੂੰ ਰਾਜਨਾਥ ਸਿੰਘ ਨੂੰ ਮਲਾਉਣ ਦਾ ਉਪਰਾਲਾ ਕਰਾਂਗਾ ਨਾਲੀ ਨਾਲ ਮੈਂ ਅਗਰ ਪੰਜਾਬ ਸਰਕਾਰ ਦੇ ਕੰਤੇ ਜੂ ਨਾ ਸਰਕੀ ਤਾਂ ਇਹਨਾਂ ਨੂੰ ਪਰਿਵਾਰ ਵਾਲਿਆਂ ਨੂੰ ਪੁੱਛ ਕੇ ਇਹਨਾਂ ਦੀ ਆਜ਼ਾਦਤ ਲੈ ਕੇ ਅਗਰ ਇਹ ਚੋਣਗੇ ਤਾਂ ਫੇਰ ਮੈਂ ਚਾਹੇ ਸਾਡਾ ਦੂਜੀ ਪਾਰਟੀ ਦਾ ਮੁੱਖ ਮੰਤਰੀ ਹੈ ਮੈਂ ਉਹਨਾਂ ਦੇ ਵੀ ਕੁੰਡਾ ਖੜਕਾਉਣ ਜਾਊਂਗਾ ਔਰ ਸ਼ਰਮਦੀਨ ਜਾਊਂਗਾ ਕਿ ਥੋੜੀ-ਮੋਟੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅੱਜ ਆਪਣਾ ਹੱਕ ਲੈਣ ਵਾਸਤੇ ਭੀਖ ਮੰਗਣ ਵਾਸਤੇ ਨਹੀਂ ਹੱਕ ਲੈਣ ਵਾਸਤੇ ਅੱਜ ਅਗਨੀ ਵੀਰ ਦੇ ਪਰਿਵਾਰ ਨੂੰ ਇੱਥੇ ਆਉਣਾ ਪਿਆ ਜਾਣਾ ਸਰਕਾਰ ਨੂੰ ਚਾਹੀਦਾ ਸੀ ਔਰ ਸਾਡੇ ਆ ਮੀਡੀਆ ਬਾਈਟ ਤੋਂ ਬਿਨਾ ਜਾਣਾ ਚਾਹੀਦਾ ਸੀ ਅੱਜ ਪਰਿਵਾਰ ਇਹ ਕਹਿਣਾ ਚਾਹੀਦਾ ਸੀ ਕਿ ਅਸੀਂ ਬੜੇ ਸੰਤੁਸ਼ਟਾਂ ਬੇਸ਼ੱਕ ਸਾਡਾ ਪੁੱਤ ਤਾਂ ਚਲਾ ਗਿਆ ਲੇਕਿਨ ਦੋਵੇਂ ਸਰਕਾਰਾਂ ਨੇ ਸਾਡੀ ਬਹੁਤ ਉਤਲੀ ਸਰਕਾਰ ਨੇ ਭਾਜਪਾ ਨੇ ਤੇ ਥੱਲੜੀ ਆਮ ਆਦਮੀ ਪਾਰਟੀ ਨੇ ਜ਼ੋਰਦਾਰ ਤਰੀਕੇ ਨਾਲ ਸਾਡੀ ਹੱਕ ਰਸੀ ਤੇ ਸਾਨੂੰ ਸਨਮਾਨ ਦਿੱਤਾ ਸਾਡੇ ਜ਼ਖਮਾਂ ਤੇ ਮਲ੍ਹਮ ਲਾਈ ਆਰੇ ਹਾਲਾਤ ਕੋ ਜੋਰਨੇ ਔਰ ਮੈਂ ਪਰਵਾਰ ਨੂੰ ਵਾਦਾ ਕਰਦਾ ਮੈਂ ਇਥੋਂ ਦਾ ਮੈਂਬਰ ਆਫ ਪਾਰਲੀਮੈਂਟ ਨਹੀਂ ਹਾਂ ਲੇਕਿਨ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਨਾਂ ਦੀ ਆਵਾਜ਼ ਦੇਸ਼ ਦੇ ਕੋਨੇ-ਕੋਨੇ ਤੱਕ ਔਰ ਗੁੰਗੀਆਂ ਬਹਿਰੀਆਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾ ਦੂੰਗਾ ਔਰ ਉਹਨੂੰ ਮਜਬੂਰ ਕਰ ਦੂੰਗਾ ਕਿ ਜਿਹੜਾ ਸ਼ਹੀਦ ਦਾ ਹੱਕ ਹੈਗਾ ਉਹ ਦਿਵਾਉਣ ਦੇ ਵਿੱਚ ਇਸ ਕਰਕੇ ਅੱਜ ਅਸੀਂ ਸਮੁੱਚੀ ਕਾਂਗਰਸ ਸਾਡੇ ਇੰਚਾਰਜ ਪੱਟੀ ਸਾਹਿਬ ਹਣੀ ਜੀ ਅਜੇ ਪਾਲ ਸਾਹਿਬ ਸਾਡੇ ਬਬੂ ਬਰਾੜ ਸਾਹਿਬ ਸਾਰੇ ਲੋਕ ਅੱਜ ਅਸੀਂ ਇੱਥੇ ਲੋਕ ਸਭਾ 100% 오ਪੇਂਦਰ ਸ਼ਰਮਾ ਜੀ ਦਾ ਸਾਡੇ ਸਰਪ੍ਰਸ ਨੇ ਲੋਕ ਸਭਾ ਦੇ ਵਿੱਚ ਕੀ ਹੁੰਦਾ ਹੈ ਕਿ ਸਾਨੂੰ ਮੌਕਾ ਮਿਲਦਾ ਹੈ ਸਵਾਲ ਕੁਐਸਚਨ ਜਦੋਂ ਅਸੀਂ ਲਾਉਣੇ ਉਹ ਡਰਾ ਨਿਕਲਦਾ ਹੈ ਉਹ ਡਰਾ ਦੇ ਮਾਤਬਕ ਅਸੀਂ ਸਵਾਲ ਸਾਡਾ ਲੱਗਦਾ ਹੈ 546 ਬੰਦਿਆਂ ਦੇ ਵਿੱਚੋਂ ਕੇਵਲ 20 ਬੰਦਿਆਂ ਦਾ ਹੀ ਲੱਗਦਾ ਦੂਜਿਆਂ ਦਾ ਹੋ ਜਾਂਦਾ ਜਿਵੇਂ ਲਾਟਰੀ ਕੱਢੀ ਦੀ ਹੈ ਪਰ ਹਾਂ ਮੈਂ 100% ਆਪਦਾ ਜੋਰ ਲਾ ਕੇ ਉਹ ਸਵਾਲ ਵੀ ਲਾਵਾਂਗਾ ਔਰ ਕੋਸ਼ਿਸ਼ ਕਰਕੇ ਖੜਾ ਹੋ ਕੇ ਬੋਲਣ ਦੀ ਕੋਸ਼ਿਸ਼ ਕਰਾਂਗਾ ਅਗਰ ਮੈਂ ਮਾਨ ਸਾਹਿਬ ਜਿਹੜੀ ਅਗਨੀ ਵੀਰ ਦੀ ਭਰਤੀ ਮੈਂ ਤਾਂ ਹਜੇ ਵੀ ਜਾਰੀ ਹੈ ਤੁਸੀਂ ਕੋਈ ਦੇਖੋ ਸੈਂਟਰ ਗਵਰਨਮੈਂਟ ਨੂੰ ਅਗਨੀ ਵੀਰ ਤੇ ਦਾ ਮੁਕੰਮਲ ਬਹਿਸ ਹੋਈ ਹੈ ਰਾਹੁਲ ਗਾਂਧੀ ਨੇ ਪਿਛਲੇ ਲੋਕ ਸਭਾ ਦੇ ਵਿੱਚ ਇਹ ਕਿਹਾ ਕਿ ਇਸ ਸਕ੍ਰੈਪ ਕਰੋ ਅਗਨੀ ਸਾਨੂੰ ਰੈਗੂਲਰ ਭਰਤੀ ਦਿਓ ਫਿਰ ਉਹ ਡਿਫੈਂਸ ਮਿਨਿਸਟਰ ਖੜਾ ਹੋ ਕੇ ਇਹੀ ਗੱਲ ਸੀ ਕਿਉਂਕਿ ਇੱਕ ਅਗਨੀ ਵੀਰ ਹੋਰ અમરગઢ ਹਲਕੇ ਦਾ ਸੀ અમરਗੜ ਜਿੱਥੇ راہਲ ગાંધી ਜਦੋਂ ਮੇਰੇ ਇਲੈਕਸ਼ਨ ਸੀ ਉਦੋਂ ਉਸ ਅਗਨੀ ਵੀਰ ਦੇ ਘਰੇ ਅਫਸੋਸ ਕਰਕੇ ਆਈ ਸੀ ਸਾਡੀ ਸਮਝ ਦੇ ਮਤਾਬਕ راہਲ ਗਾਂਧੀ ਨੇ ਉਹ ਬੇਰਵਾਦ ਦਿੰਦੇ ਹੋਏ ਉਹਨਾਂ ਨੇ ਕਿਹਾ ਵੀ ਉਹਨਾਂ ਦੀ ਕਿਸੇ ਨੇ ਸਹਾਇਤਾ ਨਹੀਂ ਕੀਤੀ ਫਿਰ ਰਾਜਨਾਥ ਸਿੰਘ ਨੇ ਖੜੇ ਹੋ ਕੇ ਕਹਾ ਕਿ ਨਹੀਂ हमने उनको ਸਹਾਇਤਾ ਰਾਸ਼ੀ دی ਇਹ ਗੱਲ ਕਹੀ ਉਹਨੇ ਫਿਰ ਉਹ ਗਈ ਨਹੀਂ ਸੀ ਫਿਰ ਅਸੀਂ ਫੇਰ ਬੰਦੇ ਭੇਜੇ ਫਿਰ ਉਹਨਾਂ ਨੇ ਉਹ ਜਿਹੜੀ ਰਾਸ਼ੀ ਸੀਗੀ ਪੈਸੇ ਫਿਰ ਉਸ ਤੋਂ ਬਾਅਦ ਭੇਜੇ ਜਦੋਂ ਇੰਨਾ ਰੌਲਾ ਪਿਆ ਜਦੋਂ ਇਹ ਮੁੱਦਾ ਚੱਕਿਆ ਆਕਾਸ਼ਵੀਰ ਦੇ ਨਾਲ ਕਈ ਹੋਰ ਨੌਜਵਾਨ ਨੇ ਉਹਨਾਂ ਦੇ ਵਿੱਚ ਤਰੀਕੇ ਪੂਰੀ ਕਲੀਅਰੈਂਸ ਹਾਂਜੀ ਹਾਂਜੀ ਆਕਾਸ਼ਵੀਰ ਦੇ ਅਸੀਂ ਸਾਰਿਆਂ ਦੀ ਲੜਾਈ ਕਿਉਂਦੀ ਰਾਹੁਲ ਗਾਂਧੀ ਸਮੁੱਚੇ ਦੇਸ਼ ਦਾ ਆਪੋਜੀਸ਼ਨ ਦਾ ਲੀਡਰ ਹੈ ਉਹ ਲੋਕਾਂ ਦੀ ਆਵਾਜ਼ ਚੱਕਦਾ ਇਸੇ ਕਰਕੇ ਅੱਜ ਰਾਹੁਲ ਗਾਂਧੀ ਜੀ ਨਾਲ ਮੈਂ ਟੈਲੀਫੋਨ ਤੇ ਉਹਨਾਂ ਦੇ ਪਿਤਾ ਜੀ ਦੀ ਗੱਲ ਕਰਾਈ ਪਰ ਪਰਿਵਾਰ ਵੱਲੋਂ ਤਾਂ ਇਹ ਹੀ ਕਿਹਾ ਹੈ ਵੀ ਸਾਨੂੰ ਪੈਸਿਆਂ ਦੀ ਲੋੜ ਨਹੀਂ ਸਾਨੂੰ ਤਾਂ ਸਾਡੇ ਬੱਚੇ ਨੂੰ ਮਾਨ ਸਨਮਾਨ ਸ਼ਾਹ ਹਾਦ ਦਾ ਦੇਖੋ ਗੱਲ ਇਹ ਹੈ ਗੱਲ ਇਹ ਹੈ ਗੱਲ ਇਹ ਹੈ ਕਿਉਂ ਨਹੀਂ ਪੈਸੇ ਦੀ ਲੋੜ ਸ਼ਹਾਦਤ ਦੀ ਸ਼ਹੀਦੀ ਦਾ ਦਰਜਾ ਵੀ ਜੇ ਸਾਰੇ ਦੇਖੋ ਦੇਸ਼ ਦੇ ਨੋਰਮਸ ਹੈ ਅਗਰ ਤਾਂ ਇਹ ਕਾਨੂੰਨ ਬਣਿਆ ਹੋਇਆ ਹੈ ਤਾਂ ਉਹ ਸ਼ਹੀਦੀ ਦਾ ਦਰਜਾ ਵੀ ਉਹਨੂੰ ਦੇਣਾ ਚਾਹੀਦਾ ਹੈ ਇਸੇ ਕਰਕੇ ਤਾਂ ਕਹਿੰਦੇ ਰੈਗੂਲਰ ਪਰਤੀਕਰ ਉਹਨੂੰ ਸਾਰੇ ਸਨਮਾਨ ਮਿਲਣਗੇ ਇਹ ਹੀ ਤਾਂ ਦੁੱਖ ਹੈ ਪਰ ਹਾਂ ਕਿਉਂ ਨਹੀਂ ਪੈਸੇ ਦੀ ਲੋੜ ਉਹਨਾਂ ਨੇ ਤਾਂ ਵਿਚਾਰਿਆਂ ਨੇ ਕਿਹਾ ਤਾਂ ਆਲਟੀਮੇਟਲੀ ਆਲਟੀਮੇਟਲੀ ਆਮ ਸਧਾਰਨ ਪਰਿਵਾਰ ਹੈ ਉਹ ਵੀ ਥੋੜੀ ਮੰਗ ਰਿਹਾ ਹੈ ਉਹਨਾਂ ਦਾ ਹੱਕ ਹੈ ਸਾਡੇ ਦੇਸ਼ ਤੇ ਲਈ ਉਹਨੇ ਸ਼ਹਾਦਤ ਦਿੱਤੀ ਐ ਸਿਰ ਤੇ ਗੋਲੀ ਖਾਧੀ ਐ ਮੱਥੇ ਤੇ ਜਿਹੜੀ ਜੇ ਸਰਕਾਰ ਮਦਦ ਕਰੇਗੀ ਤਾਂ ਮੈਨੂੰ ਲੱਗਦਾ ਅਮੀਰ ਕਿਉਂ ਨਹੀਂ ਲਵਾਂਗੇ ਹਰ ਲੜਾਈ ਲੜ ਕੇ ਲਵਾਂਗੇ